ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਛੱਤੀਆਂ ਪਿੰਡਾਂ ਦੇ ਸਾਂਝੇ ਧਾਮ ਬਾਬਾ ਸਿੱਧਪੋਈ ਮੱਟ ਭਿਆਣਾ ਸਾਹਿਬ, ਉੱਥੋਂ ਦੇ ਸਮੂਹ ਸੇਵਾਦਾਰਾਂ ਵੱਲੋਂ ਸਮੂਹ ਨਗਰਾਂ ਦੇ ਸਹਿਯੋਗ ਦੇ ਨਾਲ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਇਸ ਛਬੀਲ ਦੇ ਵਿੱਚ ਬਨਾਨਾ ਸ਼ੇਕ ਤੇ ਬ੍ਰਹਮੀ ਬਦਾਮ ਤਿਆਰ ਕਰਕੇ ਸੰਗਤਾਂ ਨੂੰ, ਆਉਂਦੇ ਜਾਂਦੇ ਰਾਹਗੀਰਾਂ ਨੂੰ ਛਕਾਇਆ ਗਿਆ। ਇਹ ਛਕ ਕੇ ਥੋੜ੍ਹੀ ਗਰਮੀ ਤੋਂ ਰਾਹਤ ਪਾਈ ਗਈ। ਸਾਰੇ ਹੀ ਸੇਵਾਦਾਰਾਂ ਵੱਲੋਂ ਬੜੇ ਹੀ ਤਨ ਮਨ ਧਨ ਦੇ ਨਾਲ ਸੇਵਾ ਕਰਵਾਈ ਗਈ। ਜਿੱਥੇ ਕਿਸੇ ਸੇਵਾਦਾਰ ਨੇ ਬਰਤਨ ਧੋਣ ਦੀ ਸੇਵਾ ਕੀਤੀ, ਕਿਸੇ ਨੇ ਜਲ ਛਕਾਉਣ ਦੀ, ਕਿਸੇ ਨੇ ਹਰ ਪ੍ਰਕਾਰ ਦੀ ਸੇਵਾ ਜਿਹੜੀ ਕੀਤੀ। ਇਸ ਸੇਵਾ ਦੇ ਵਿੱਚ ਬਹੁਤ ਸਾਰੇ ਪਰਿਵਾਰਾਂ ਵੱਲੋਂ ਕੇਲਿਆਂ ਦੀ ਸੇਵਾ ਕੀਤੀ ਗਈ, ਬ੍ਰਹਮੀ ਦੀਆਂ ਪੇਟੀਆਂ ਲੈ ਕੇ ਦਿੱਤੀਆਂ ਗਈਆਂ, ਬਰਫ਼ ਦੀ ਸੇਵਾ ਕੀਤੀ ਗਈ, ਦੁੱਧ ਦੀ ਸੇਵਾ ਕੀਤੀ ਗਈ, ਹੋਰ ਅਨੇਕਾਂ ਸੇਵਾਵਾਂ ਸਾਂਝੇ ਤੌਰ ਤੇ ਕੀਤੀਆਂ ਗਈਆਂ। ਜਿੱਥੇ ਰਾਹਗੀਰਾਂ ਨੇ ਜਲ ਛਕ ਕੇ ਥੋੜ੍ਹਾ ਗਰਮੀ ਤੋਂ ਰਾਹਤ ਪਾਈ, ਆਉਂਦੇ ਜਾਂਦੇ ਮੁਸਾਫਰਾਂ ਨੂੰ, ਸੰਗਤਾਂ ਨੂੰ ਜਲ ਛਕਾ ਕੇ ਨਿਹਾਲ ਕੀਤਾ ਗਿਆ। ਉੱਥੇ ਹੀ ਨੌਜਵਾਨਾਂ ਵੱਲੋਂ ਸਾਰਾ ਦਿਨ ਕੜਕਦੀ ਧੁੱਪ ਦੇ ਵਿੱਚ ਸੇਵਾ ਕਰਕੇ ਆਪਣਾ ਜੀਵਨ ਸਫਲ ਕੀਤਾ ਗਿਆ। ਗੁਰਦੁਆਰਾ ਬਾਬਾ ਸਿੱਧਪੋਈ ਭਿਆਣਾ ਸਾਹਿਬ, ਇਹ ਸਥਾਨ ਮੋਗਾ ਬਰਨਾਲਾ ਰੋਡ ਉੱਪਰ ਸਥਿਤ ਹੈ, ਜੋ ਕਿ ਬੱਧਨੀ ਕਲਾਂ, ਰਾਊਕੇ ਕਲਾਂ, ਬੀੜ ਬੱਧਨੀ, ਰਲੋਪੋ ਦੇ ਵਿਚਕਾਰ ਬਣਿਆ ਹੋਇਆ ਹੈ। ਜਿਨ੍ਹਾਂ ਵੀ ਪਰਿਵਾਰਾਂ ਨੇ ਬਰਫ਼ ਦੀ, ਕੇਲਿਆਂ ਦੀ, ਬ੍ਰਹਮੀ ਬਦਾਮ ਦੀ, ਖੰਡ ਦੀ, ਦੁੱਧ ਦੀ, ਹੋਰ ਵੀ ਕਈ ਪ੍ਰਕਾਰ ਦੀ ਜਿੰਨੇ ਵੀ ਪਰਿਵਾਰਾਂ ਨੇ ਸੇਵਾ ਕੀਤੀ, ਸਮੂਹ ਪ੍ਰਬੰਧਕਾਂ ਵੱਲੋਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕੀਤਾ ਗਿਆ ਤੇ ਆਉਂਦੇ ਸਾਲ ਦੇ ਲਈ ਅਮਿੱਟ ਛਾਪ ਛੱਡਦੀ ਹੋਈ ਇਹ ਛਬੀਲ ਸ਼ਾਮਾਂ ਨੂੰ ਨਿਰੰਤਰ ਸੰਪੂਰਨ ਹੋਈ। ਡੇਲੀ ਰਾਊਕੇ ਨਿਊਜ਼ ਤੋਂ ਜਗਸੀਰ ਸਿੰਘ ਗਿੱਲ ਦੀ ਰਿਪੋਰਟ, ਰਾਊਕੇ ਕਲਾਂ, ਮੋਗਾ।